Sarbat Da Bhala Charitable Trust ਵੱਲੋਂ ਗੁਰੂ ਨਾਨਕ ਦੇਵ ਜੀ ਦੇ ਪੰਜ ਸੌ ਪੰਜਾਹ ਸਾਲ ਪੁਰਬ ਦੇ ਉੱਤੇ ਇੱਕ ਫੈਸਲਾ ਕੀਤਾ ਗਿਆ ਸੀ ਕਿ ਇਸ ਚੀਜ਼ ਦੀ ਬਹੁਤ ਲੋੜ ਹੈ ਕਿ ਜਿੰਨੇ ਵੀ ਆਪਣੇ ਗਰੀਬ ਤਬਕਾ ਕਹਿ ਲਓ ਜਾਂ ਲੋੜਵੰਦ ਜਿਹੜੇ ਹੈਗੇ ਨੇ, ਉਹ ਟੈਸਟ ਨਹੀਂ ਸੀ ਕਰਾ ਪਾ ਰਹੇ, ਤੇ ਅਸੀਂ ਇੱਕ ਬੀੜਾ ਚੁੱਕਿਆ ਕਿ ਅਸੀਂ ਲੈਬੋਰਟਰੀਆਂ ਖੋਲ੍ਹੀਏ। ਸੋ ਪਹਿਲਾਂ ਪੰਜਾਹ ਲੈਬੋਰਟਰੀਆਂ ਦਾ ਸਾਡਾ ਇੱਕ ਟੀਚਾ ਸੀ। ਪੰਜਾਹ ਲੈਬੋਰਟਰੀਆਂ ਖੋਲ੍ਹਣ ਤੋਂ ਬਾਅਦ ਅਜੇ ਅਸੀਂ ਏਰੀਆ ਕਵਰ ਨਹੀਂ ਕਰ ਪਾਏ, ਫਿਰ ਅਸੀਂ ਪੰਜਾਹ ਹੋਰ ਕੀਤੀਆਂ। ਸੋ ਹੁਣ ਸਾਡੀਆਂ ਸੌ ਤੋਂ ਉੱਤੇ ਲੈਬੋਰਟਰੀਆਂ ਜਿਹੜੀਆਂ ਇਸ ਵੇਲੇ ਚੱਲ ਰਹੀਆਂ ਨੇ। ਪੰਜਾਬ ਹੋ ਗਿਆ, ਹਰਿਆਣਾ ਹੈ, ਰਾਜਸਥਾਨ ਹੈ, ਹਰਿਆਣੇ ਵਿੱਚ, ਹਿਮਾਚਲ ਦੇ ਵਿੱਚ, ਇਹ ਸਾਰਿਆਂ ਵਿੱਚ, ਚੰਡੀਗੜ੍ਹ, ਦਿੱਲੀ, ਇਹ ਸਾਰੇ ਪਾਸੇ ਲੈਬੋਰਟਰੀਜ਼ ਚੱਲ ਰਹੀਆਂ ਨੇ। ਤੇ ਅੱਜ ਪਿੰਡ ਸਲੋਦੀ ਵਿੱਚ ਗੁਰਦੁਆਰਾ ਸਾਹਿਬ ਦੇ ਵਿੱਚ ਅੱਜ ਲੈਬੋਰਟਰੀ ਖੋਲ੍ਹੀ ਗਈ ਹੈ, ਜਿਹੜੀ ਕਿ ਪਬਲਿਕ ਨੂੰ ਸਮਰਪਿਤ ਕਰ ਦਿੱਤੀ ਗਈ ਹੈ। ਇਹਦੇ ਲਈ ਮੈਂ ਸਭ ਤੋਂ ਪਹਿਲਾਂ ਤਾਂ ਗੁਰਦੁਆਰਾ ਪ੍ਰਬੰਧਕ ਕਮੇਟੀ, ਇਸ ਇਲਾਕੇ ਦੇ ਸਾਰੇ ਜਿਨ੍ਹਾਂ ਨੇ ਯੋਗਦਾਨ ਪਾਇਆ, ਇਹਨਾਂ ਸਾਰਿਆਂ ਦਾ ਮੈਂ ਧੰਨਵਾਦ ਕਰਦਾ। ਗੁਰਦੁਆਰਾ ਸਾਹਿਬ ਨੇ ਸਾਨੂੰ ਆਹ ਬਿਲਡਿੰਗ ਬਣਾ ਕੇ ਦਿੱਤੀ ਕਿ ਇੱਥੇ ਅਸੀਂ ਲੈਬੋਰਟਰੀ ਖੋਲ੍ਹ ਸਕੇ ਹਾਂ। ਸੋ ਇਸ ਤਰੀਕੇ ਨਾਲ ਸਾਡਾ ਹੁਣ ਪੰਜਾਹ ਲੈਬੋਰਟਰੀਆਂ ਅਸੀਂ ਹੋਰ ਕੀਤੀਆਂ ਅੱਗੇ। ਸੋ ਸਾਡਾ ਟੀਚਾ ਜਿਹੜਾ ਉਸ ਵੇਲੇ ਡੇਢ ਸੌ ਲੈਬੋਰਟਰੀ ਦਾ ਹੋ ਗਿਆ। ਤਕਰੀਬਨ ਰਾਜਸਥਾਨ 'ਚ ਸਾਡੀਆਂ ਪੰਜ ਲੈਬੋਰਟਰੀ ਖੁੱਲ੍ਹ ਚੁੱਕੀਆਂ ਨੇ, ਅਜੇ ਪੰਜ ਦਾ ਹੋਰ ਟੀਚਾ ਸਾਡਾ। ਇਸ ਅਗਲੇ ਹਫਤੇ ਵਿੱਚ ਅਸੀਂ ਉੱਥੇ ਜਿਹੜੀਆਂ ਦੋ ਲੈਬੋਰਟਰੀਜ਼ ਖੋਲ੍ਹਣ ਹੋਰ ਜਾ ਰਹੇ ਹਾਂ। ਸੋ ਇੱਧਰੋਂ ਚਲਦੇ ਚਲਦੇ ਅਸੀਂ ਪੰਜਾਬ 'ਚ ਸਾਡੀਆਂ ਬਹੁਤ ਲੈਬੋਰਟਰੀਆਂ ਹੋ ਗਈਆਂ ਨੇ, ਹਰ ਪੱਚੀ ਤੀਹ ਕਿਲੋਮੀਟਰ 'ਤੇ ਸਾਡੀ ਲੈਬੋਰਟਰੀ ਹੈਗੀ ਹੈ। ਸਪੈਸ਼ਲੀ ਜਿਹੜਾ ਕੰਢੀ ਦਾ ਏਰੀਆ ਕਹਿ ਲਓ, ਉਸ ਪਾਸੇ ਸਾਡਾ ਜ਼ਿਆਦਾ ਧਿਆਨ ਹੈ ਕਿ ਜਿਹੜੇ ਲੋਕਾਂ ਕੋਲ ਟਰਾਂਸਪੋਰਟੇਸ਼ਨ ਦਾ ਕੋਈ ਪੈਸਾ ਨਹੀਂ ਹੈਗਾ, ਗੱਡੀਆਂ ਨਹੀਂ ਹੈਗੀਆਂ, ਉਹ ਆ ਨਹੀਂ ਸਕਦੇ। ਸੋ ਉੱਥੇ ਸਾਡੀਆਂ ਵੈਨਾਂ ਵੀ ਲੱਗੀਆਂ ਹੋਈਆਂ ਨੇ। ਲੈਬੋਰਟਰੀਆਂ ਅਸੀਂ ਬੜੇ ਮਤਲਬ ਕਿ ਨਾ ਰਿਮੋਟ ਏਰੀਆ ਵਿੱਚ ਜਾ ਕੇ ਲੈਬੋਰਟਰੀਆਂ ਖੋਲ੍ਹੀਆਂ ਨੇ, ਤਾਂ ਜੋ ਉੱਥੇ ਅਸੀਂ ਇਹਨਾਂ ਦੇ ਸਾਰੇ ਟੈਸਟ ਕਰ ਸਕੀਏ। ਰਾਜਸਥਾਨ 'ਚ ਹੁਣ ਅਸੀਂ ਤਕਰੀਬਨ ਤਕਰੀਬਨ ਬੀਕਾਨੇਰ ਤੱਕ ਅਸੀਂ ਪਹੁੰਚ ਚੁੱਕੇ ਹਾਂ, ਜਿੱਥੇ ਤੱਕ ਸਾਡੀਆਂ ਲੈਬੋਰਟਰੀਆਂ ਖੁੱਲ੍ਹ ਚੁੱਕੀਆਂ ਨੇ। ਵੈਸੇ ਗਿਆਰਾਂ ਸਟੇਟਾਂ ਵਿੱਚ ਸਾਡੇ ਜਿਹੜੇ ਕੰਮ ਚੱਲ ਰਹੇ ਨੇ। ਤੇ ਹੁਣ ਕੱਲ੍ਹ ਹੀ ਸਾਡਾ ਇੱਕ ਹੋਰ ਐਗਰੀਮੈਂਟ ਸਾਈਨ ਹੋਇਆ ਕਿ ਅਸੀਂ ਚਾਰ ਲੈਬੋਰਟਰੀਆਂ ਜਿਹੜੀਆਂ ਸਾਡੀਆਂ ਬੰਬੇ 'ਚ ਖੁੱਲ੍ਹ ਰਹੀਆਂ ਨੇ। ਔਰ ਬੰਬੇ 'ਚ ਕਿਸ ਤਰ੍ਹਾਂ ਕਿ ਬੰਬੇ ਤਾਂ ਬਹੁਤ ਵੱਡਾ ਹੈ, ਲੇਕਿਨ ਬੜੀ ਹੈਰਾਨੀ ਵੀ ਹੋਈ ਮੈਨੂੰ, ਫਿਲਮ ਇੰਡਸਟਰੀ ਵੱਲੋਂ ਜਿਹੜਾ ਮੈਨੂੰ ਅਪਰੋਚ ਕੀਤਾ ਗਿਆ। ਤਕਰੀਬਨ ਉਹਨਾਂ ਦੇ ਅੱਠ ਤੋਂ ਦਸ ਹਜ਼ਾਰ ਇਹੋ ਜਿਹੇ ਵਰਕਰ ਹੈਗੇ ਨੇ ਜਿਹਨਾਂ ਕੋਲ ਜੋਬ ਵੀ ਨਹੀਂ ਹੈਗੀ, ਹੈਂਡ ਟੂ ਮਾਊਥ ਹੈਗੇ ਨੇ, ਟੈਸਟ ਤਾਂ ਕੀ ਕਰਾਉਣੇ ਉਹਨਾਂ ਨੇ। ਮਤਲਬ ਕਿ ਫਿਲਮ ਇੰਡਸਟਰੀ ਕਹਿਣ ਨੂੰ ਹੈ ਕਿ ਬਹੁਤ ਅਮੀਰ ਹੈ, ਲੇਕਿਨ ਜਿਹੜੇ ਅਮੀਰ ਨੇ ਬਹੁਤ ਅਮੀਰ ਨੇ, ਜਿਹੜੇ ਗਰੀਬ ਨੇ, ਜਿੱਦਾਂ ਕਿ ਨਾ ਕੋਈ ਟੈਂਟ ਲਾਉਣ ਵਾਲਾ, ਕੋਈ ਸਟੇਜ ਬਣਾਉਣ ਵਾਲਾ, ਜਿਹੜੇ ਇਸ ਤਰ੍ਹਾਂ ਦੇ ਲੇਬਰ ਤਬਕਾ ਹੈਗੇ ਆ, ਸੋ ਉਹਨਾਂ ਦੀ ਜਿਹੜੇ ਕਰਨ ਲਈ ਅਸੀਂ ਤਕਰੀਬਨ ਚਾਰ ਲੈਬੋਰਟਰੀਆਂ ਉਹ ਸਾਨੂੰ ਜਗ੍ਹਾ ਦੇ ਰਹੇ ਨੇ ਸਾਰੇ ਫਿਲਮ ਇੰਡਸਟਰੀ 'ਚ, ਤੇ ਚਾਰ ਲੈਬੋਰਟਰੀਆਂ ਉੱਥੇ ਵੀ ਖੋਲ੍ਹਣ ਜਾ ਰਹੇ ਹਾਂ। ਸੋ ਮੇਰਾ ਖਿਆਲ ਹੈ ਕਿ ਅਸੀਂ ਇਸ ਸਾਲ ਦੇ ਵਿੱਚ ਵੀ ਸਾਡੀ ਡੇਢ ਸੌ ਲੈਬੋਰਟਰੀ ਜਿਹੜੀ ਹੈ ਉਹ ਕੰਮ 'ਤੇ ਆ ਜਾਏਗੀ। ਰੇਟ ਤੁਸੀਂ ਬਾਹਰ ਪੜ੍ਹ ਹੀ ਲਏ ਹੋਣੇ ਆ ਕਿ ਸਾਡੇ ਰੇਟ ਜਿਹੜੇ ਆ ਮਾਰਕੀਟ ਨਾਲੋਂ ਦਸ ਪਰਸੈਂਟ ਦੇ ਸਿਰਫ। ਜਿਹੜੇ ਟੋਟਲ ਬੋਡੀ ਦੇ ਰੇਟ ਬਾਹਰ ਪੈਂਤੀ ਸੌ ਜਾਂ ਚਾਰ ਹਜ਼ਾਰ 'ਚ ਹੁੰਦੇ ਨੇ, ਸਾਡੇ ਸਾਢੇ ਤਿੰਨ ਸੌ ਦੇ ਵਿੱਚ ਸਾਰੇ ਰੇਟ ਹੋ ਜਾਂਦੇ ਨੇ। ਈ ਸੀ ਜੀ ਤੁਸੀਂ ਦੇਖ ਰਹੇ ਹੋ ਕਿ ਡੇਢ ਸੌ, ਪੌਣੇ ਦੋ ਸੌ, ਦੋ ਸੌ ਰੁਪਏ ਦੀ ਹੁੰਦੀ ਹੈ। ਸਾਡੇ ਕਿਸੇ ਵੀ ਲੈਬੋਰਟਰੀ ਜਾਓਗੇ ਤੇ ਵੀਹ ਰੁਪਏ 'ਚ ਈ ਸੀ ਜੀ ਹੋ ਜਾਂਦੀ, ਜਿਹੜੇ ਕਿ ਕੁਛ ਵੀ ਨਹੀਂ ਹੈ ਅਮਾਊਂਟ ਜਿਹੜਾ ਵੀਹ ਰੁਪਏ 'ਚ ਕੋਈ ਵੀ ਕਰਾ ਸਕਦਾ, ਜਿਹੜੀ ਕਿ ਬਹੁਤ ਜ਼ਰੂਰੀ ਹੈ। ਸੋ ਇਸ ਤਰੀਕੇ ਨਾਲ ਮੈਂ ਫਿਰ ਇੱਕ ਵਾਰੀ ਸਾਰਾ ਕਮੇਟੀ ਦਾ ਤੇ ਇਲਾਕਾ ਨਿਵਾਸੀ ਦਾ ਧੰਨਵਾਦ ਕਰਦਾ ਔਰ ਇਹੀ ਮੈਂ ਰਿਕੁਐਸਟ ਕਰਦਾ ਕਿ ਤੁਸੀਂ ਬੈਨਰਸ ਬਣਾ ਕੇ ਜਾਂ ਪਬਲਿਸਿਟੀ ਜ਼ਰੂਰ ਕਰੋ ਕਿ ਜਿਹੜੇ ਲਾਗੇ ਦੇ ਹੋਰ ਪਿੰਡ ਹੈਗੇ ਆ, ਉਹਨਾਂ ਪਿੰਡਾਂ ਤੱਕ ਇਹ ਖਬਰ ਪਹੁੰਚੇ ਕਿ ਇੱਥੇ ਲੈਬੋਰਟਰੀ ਬੜੇ ਸਸਤੇ ਰੇਟਾਂ 'ਤੇ ਖੁੱਲ੍ਹ ਚੁੱਕੀ ਹੋਈ ਹੈ, ਤਾਂ ਜੋ ਹਰ ਬੰਦਾ ਫਾਇਦਾ ਉਠਾ ਲਏ। ਅਸੀਂ ਪਿੱਛੇ ਕੈਲਕੂਲੇਸ਼ਨ ਕੀਤੀ ਸੀ।
ਕਿ ਆ ਪਿਛਲੇ ਸਾਲ ਸਾਡਾ ਕਲੋਜ਼ ਹੋਇਆ ਤੇ ਤਕਰੀਬਨ ਬਾਰਾਂ ਲੱਖ ਜਿਹੜੇ ਲੋਕ ਨੇ, ਇਹਨਾਂ ਨੇ ਸਾਡੀਆਂ ਲੈਬੋਰਟਰੀਆਂ ਦਾ ਸਾਲ ਦੇ ਵਿੱਚ ਇਹ ਫਾਇਦਾ ਉਠਾਇਆ। ਸੋ ਮਤਲਬ ਕਹਿਣ ਦਾ ਹੀ ਹੋਇਆ ਕਿ ਤਕਰੀਬਨ ਇੱਕ ਲੱਖ ਬੰਦਾ ਜਿਹੜਾ ਹਰ ਮਹੀਨੇ ਸਾਡੀਆਂ ਲੈਬੋਰਟਰੀਆਂ ਦਾ ਫਾਇਦਾ ਉਠਾ ਰਿਹਾ। ਸੋ ਇਹ ਬੜੀ ਅੱਛੀ ਸੇਵਾ ਜਿਹੜੀ ਸਾਨੂੰ ਵਾਹਿਗੁਰੂ ਨੇ ਦਿੱਤੀ ਹੈ ਤੇ ਅਸੀਂ ਇਸੇ ਤਰ੍ਹਾਂ ਅੱਗੇ ਵੀ ਕਰਦੇ ਰਹਾਂਗੇ। ਤੇ ਦੇਖੋ, ਸਰਕਾਰਾਂ ਤਾਂ ਆਪਣਾ ਕਰ ਹੀ ਰਹੀਆਂ ਜੀ। ਸਰਕਾਰਾਂ ਨੂੰ ਆਪਾਂ ਅਸੀਂ ਨਾਮ ਦੇ ਰੀਸ ਕਰ ਸਕਦੇ ਹਾਂ, ਉਹਨਾਂ ਦੇ ਵੱਡੇ ਫੰਡਸ ਹੁੰਦੇ ਨੇ, ਵੱਡੀਆਂ ਸਕੀਮਾਂ ਹੁੰਦੀਆਂ ਉਹਨਾਂ ਉਹ ਕਰ ਹੀ ਰਹੇ ਨੇ। ਲੇਕਿਨ ਅਸੀਂ ਆਪਣੇ ਲੈਵਲ 'ਤੇ ਜੋ ਅਸੀਂ ਕਰ ਰਹੇ ਹਾਂ, ਜਿਸ ਤਰ੍ਹਾਂ ਕਿ ਸਾਡੇ ਅੱਖਾਂ ਦੇ ਕੈਂਪ ਲੱਗ ਰਹੇ ਨੇ ਬਹੁਤ, ਤਕਰੀਬਨ ਤਕਰੀਬਨ ਸਾਡੇ ਮੇਰੇ ਖਿਆਲ ਚਾਰ ਸੌ ਸੱਤਰ ਨਾ ਛੇ ਸੌ ਸੱਤਰ ਦੇ ਕਰੀਬ ਸਾਡੇ ਕੈਂਪ ਲੱਗ ਚੁੱਕੇ ਆ। ਅਸੀਂ ਲੈਂਸ ਫ੍ਰੀ ਪਾ ਕੇ ਦਿੰਦੇ ਹਾਂ, ਲੱਖਾਂ ਲੋਕੀ ਲੈਂਸ ਪਵਾ ਚੁੱਕੇ ਨੇ। ਡਾਇਲਿਸਿਸ ਮਸ਼ੀਨਾਂ ਦੀ ਗੱਲ ਕਰੀਏ ਤੇ ਅਸੀਂ ਦੋ ਸੌ ਚਾਲੀ ਯੂਨਿਟ ਸਾਡੇ ਡਾਇਲਿਸਿਸ ਦੇ ਲੱਗੇ ਹੋਏ ਨੇ, ਜਿਹੜੇ ਕਿ ਬਿਲਕੁਲ ਛੇ ਸੌ ਸਾਢੇ ਛੇ ਸੌ ਰੁਪਏ 'ਚ ਅਸੀਂ ਡਾਇਲਿਸਿਸ ਕਰਦੇ, ਜਿਹੜਾ ਮਾਰਕੀਟ ਵਿੱਚ ਚਾਰ ਹਜ਼ਾਰ ਦਾ ਹੁੰਦਾ ਹੈ। ਤੇ ਇਸੇ ਤਰ੍ਹਾਂ ਜਿਹੜੀਆਂ ਡਾਇਲਾਈਜ਼ਰ ਕਿਟਸ ਹੈਗੀਆਂ, ਅਸੀਂ ਲੱਖਾਂ ਦੇ ਹਿਸਾਬ 'ਚ ਕਿੱਟਾਂ ਜਿਹੜੀਆਂ ਅਸੀਂ ਬਿਲਕੁਲ ਫ੍ਰੀ ਆਫ ਕੋਸਟ ਅਸੀਂ ਵੰਡਦੇ ਹਾਂ। ਕਿਸੇ ਨੇ ਵੀ ਡਾਇਲਿਸਿਸ ਕਰਾਉਣਾ, ਸਾਡੇ ਆਫਿਸ ਜਾਓ। ਪੰਜਾਬ 'ਚ ਸਾਡੇ ਤੀਹ ਆਫਿਸ ਹੈ, ਹਰ ਆਫਿਸ ਵਿੱਚ ਸਾਡੀਆਂ ਜਿਹੜੀਆਂ ਡਾਇਲਿਸਿਸ ਕਿੱਟਾਂ ਪਈਆਂ ਹੋਈਆਂ ਨੇ। ਜਿਸ ਬੰਦੇ ਨੂੰ ਲੋੜ ਹੈ, ਉੱਥੇ ਜਾ ਕੇ ਆਪਣਾ ਨਾਂ ਦਰਜ ਕਰਾ ਕੇ ਤੇ ਡਾਇਲਾਈਜ਼ਰ ਕਿੱਟ ਜਿਹੜੀ ਹੈ ਉਹ ਗਿਆਰਾਂ ਬਾਰਾਂ ਸੌ ਰੁਪਏ ਦੀ ਆਉਂਦੀ ਹੈ, ਲੇਕਿਨ ਆਪਣੇ ਆਫਿਸ ਵਿੱਚੋਂ ਉਸ ਬੰਦੇ ਨੂੰ ਬਿਲਕੁਲ ਫ੍ਰੀ ਦਿੱਤੀ ਜਾਂਦੀ ਹੈ। ਸੋ ਇਸ ਤਰ੍ਹਾਂ ਸੇਵਾਵਾਂ ਹੈਗੀਆਂ ਨੇ। ਕੈਂਪ ਸਾਡੇ ਮੈਡੀਕਲ ਕੈਂਪਸ ਬੜੇ ਲੱਗ ਰਹੇ ਨੇ, ਜੇਲ੍ਹਾਂ 'ਚ ਬੜੇ ਕੈਂਪ ਲੱਗ ਰਹੇ ਨੇ। ਸੋ ਲੈਬੋਰਟਰੀਆਂ ਸਾਡੀਆਂ, ਡਾਕਟਰ ਗਿੱਲ ਮੇਰੇ ਨਾਲ ਖੜ੍ਹੇ ਨੇ, ਲੈਬੋਰਟਰੀਆਂ ਸਾਰੀ ਦੇਖ ਰੇਖ ਜਿਹੜੀ ਉਹ ਇਹਨਾਂ ਦੇ ਕੰਟਰੋਲ 'ਚ ਹੈ। ਇਸ ਤਰ੍ਹਾਂ ਸਾਡੀਆਂ ਕਮੇਟੀਆਂ ਬਣੀਆਂ ਹੋਈਆਂ, ਵੱਖ ਵੱਖ ਡਾਕਟਰਾਂ ਦੇ ਵੱਖਰੇ ਵੱਖਰੇ ਕੰਮ ਹੈਗੇ ਨੇ। ਅਸੀਂ ਫਿਜ਼ੀਓਥੈਰੇਪੀ ਸੈਂਟਰ ਖੋਲ੍ਹ ਰਹੇ ਹਾਂ, ਡੈਂਟਲ ਕਲੀਨਿਕ ਸਾਡੇ ਖੁੱਲ੍ਹ ਰਹੇ ਨੇ, ਡਿਜੀਟਲ ਐਕਸਰੇ ਆ ਗਏ ਨੇ, ਉਹ ਵੀ ਸਾਡੇ ਕਾਫੀ ਹੋਸਪਿਟਲਾਂ ਵਿੱਚ ਖੁੱਲ੍ਹ ਚੁੱਕੇ ਨੇ, ਸਾਡੇ ਆਪਣੇ ਗੁਰਦੁਆਰਿਆਂ ਵਿੱਚ ਹੀ ਖੋਲ੍ਹ ਰਹੇ ਜ਼ਿਆਦਾ ਅਸੀਂ। ਸੋ ਇਸ ਤਰੀਕੇ ਨਾਲ ਅਲਟਰਾਸਾਊਂਡ ਵੀ ਅਸੀਂ ਸ਼ੁਰੂ ਕੀਤਾ, ਜਿੱਥੇ ਸਾਨੂੰ ਡਾਕਟਰ ਦੀ ਫੈਸਿਲਿਟੀ ਮਿਲ ਜਾਂਦੀ ਹੈ ਉੱਥੇ ਅਲਟਰਾਸਾਊਂਡ ਵੀ ਜਿਹੜਾ, ਔਰ ਤੁਸੀਂ ਰੇਟ ਦੇਖੋਗੇ ਤਾਂ ਕੁਛ ਵੀ ਨਹੀਂ ਆ। ਅਲਟਰਾਸਾਊਂਡ ਪੰਜਾਹ ਰੁਪਏ ਦਾ, ਡਿਜੀਟਲ ਐਕਸਰੇ ਸੱਤਰ ਰੁਪਏ ਦਾ, ਜਿਹੜਾ ਕਿ ਹੋ ਵੀ ਨਹੀਂ ਸਕਦਾ। ਲੇਕਿਨ ਸਾਡਾ ਇਹ ਹੈ ਕਿ ਅਸੀਂ ਕੋਸਟ ਪ੍ਰਾਈਸ 'ਤੇ ਕੰਮ ਕਰਦੇ ਹਾਂ, ਨੋ ਪ੍ਰੋਫਿਟ ਨੋ ਲੋਸ। ਸਾਨੂੰ ਕੋਈ ਲਾਲਚ ਨਹੀਂ ਕਿ ਅਸੀਂ ਦਸ ਰੁਪਏ ਵੀ ਕਮਾਈਏ। ਅਸੀਂ ਇਹ ਕਹਿੰਦੇ ਕਿ ਜਿੱਥੋਂ ਚਾਰ ਪੈਸੇ ਬਚਦੇ ਆ, ਜਿਸ ਤਰ੍ਹਾਂ ਹੁਣ ਆਹ ਗੁਰਦੁਆਰਾ ਸਾਹਿਬ, ਇੱਥੇ ਸਾਡੀ ਬੱਚਤ ਇਹ ਹੋਈ ਹੈ ਕਿ ਸਾਨੂੰ ਬਿਲਡਿੰਗ ਬਣੀ ਬਣਾਈ ਮਿਲ ਗਈ ਹੈ। ਸੋ ਇਹ ਜਿਹੜੀ ਬੱਚਤ ਹੋਏਗੀ, ਇਹ ਰੇਟਾਂ ਵਿੱਚ ਮਰਜ ਹੋ ਜਾਏਗੀ। ਸੋ ਇਹ ਸਾਡੇ ਜੇਬ 'ਚ ਪੈਸਾ ਨਹੀਂ ਪਏਗਾ, ਇਹ ਜਿੰਨਾ ਪੈਸਾ ਇੱਥੋਂ ਆਉਣਾ ਉਹ ਸਾਰਾ ਰੇਟ ਓਨੇ ਘੱਟ ਜਾਣੇ ਹੈਗੇ ਆ। ਸੋ ਇਸ ਤਰੀਕੇ ਨਾਲ ਸਾਡੀਆਂ ਸੇਵਾਵਾਂ ਜਿਹੜੀਆਂ ਜਾਰੀ ਹੈ। ਦੇਖੋ, ਅਸੀਂ ਹਰ ਜਗ੍ਹਾ ਪਹਿਲਾਂ ਇੱਕ ਚੀਜ਼ ਖੋਲ੍ਹਦੇ ਹਾਂ, ਜਿੱਦਾਂ ਲੈਬੋਰਟਰੀ ਖੋਲ੍ਹ ਦਿੱਤੀ। ਹੁਣ ਤੁਸੀਂ ਚੰਡੀਗੜ੍ਹ ਚੱਲ ਜਾਓ, ਗੁਰਦੁਆਰਾ ਸਾਹਿਬ ਚੌਂਤੀ ਸੈਕਟਰ 'ਚ ਪਹਿਲਾਂ ਲੈਬੋਰਟਰੀ ਖੋਲ੍ਹੀ ਗਈ, ਉੱਥੇ ਇੰਨਾ ਕੁ ਰਿਸਪੋਂਸ ਅੱਛਾ ਮਿਲਿਆ, ਫਿਰ ਸਾਨੂੰ ਉੱਥੇ ਫਿਜ਼ੀਓਥੈਰੇਪੀ ਸੈਂਟਰ ਖੋਲ੍ਹਣਾ ਪਿਆ ਜਿਹੜਾ ਬਹੁਤ ਅੱਛਾ ਚੱਲ ਰਿਹਾ। ਫਿਰ ਸਾਨੂੰ ਡੈਂਟਲ ਕਲੀਨਿਕ ਖੋਲ੍ਹਣਾ ਪਿਆ, ਉੱਥੇ ਡਿਜੀਟਲ ਐਕਸਰੇ ਵੀ ਦੇਣਾ ਪਿਆ ਗੁਰਦੁਆਰੇ ਵਿੱਚ ਹੀ। ਸੋ ਸਾਡੀ ਕੋਸ਼ਿਸ਼ ਇਹ ਹੁੰਦੀ ਕਿ ਅਸੀਂ ਜਿੰਨੇ ਸਾਡੇ ਪ੍ਰੋਜੈਕਟ ਹੈਗੇ ਨੇ, ਇਹ ਅਸੀਂ ਗੁਰਦੁਆਰਿਆਂ ਵਿੱਚ, ਮੰਦਰਾਂ ਵਿੱਚ ਜਾਂ ਧਰਮਸ਼ਾਲਾ 'ਚ ਖੋਲ੍ਹੀਏ। ਉਹਦੇ ਨਾਲ ਕੀ ਹੈ ਕਿ ਇੱਕ ਸਾਡਾ ਜਿਹੜਾ ਸਾਂਝੇ ਤੌਰ 'ਤੇ ਮੈਸੇਜ ਜਾਂਦਾ ਹੈ ਕਿ ਇਹ ਗੁਰਦੁਆਰੇ ਜਾਂ ਤੁਸੀਂ ਕੋਈ ਇਹ ਸਿਰਫ ਲੰਗਰਾਂ ਤੱਕ ਹੀ ਸੀਮਤ ਨਹੀਂ ਬੈਠੇ ਜਾਂ ਕੜਾਹ ਪ੍ਰਸ਼ਾਦ ਤੱਕ ਨਹੀਂ ਬੈਠੇ, ਅਸੀਂ ਅਸੀਂ ਹੋਰ ਵੀ ਕੰਮ ਕਰ ਰਹੇ ਹਾਂ। ਸੋ ਇਹ ਇੱਕ ਬੜਾ ਅੱਛਾ ਮੈਸੇਜ ਆਉਂਦਾ ਕਿ ਇੱਥੇ ਆਓ ਤੁਸੀਂ, ਨਾਲ ਮੱਥਾ ਟੇਕੋ, ਨਾਲੇ ਟੈਸਟ ਕਰਾਓ, ਔਰ ਇੰਨੇ ਸਸਤੇ ਰੇਟਾਂ ਦੇ ਟੈਸਟ ਹੋ ਰਹੇ।